ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਜਗਜੀਤ ਸਿੰਘ ਜੀ ਡੱਲੇਵਾਲ ਜੋ ਕਿ ਤੇਤੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ, ਪਰ ਅਸੀਂ ਅੱਜ ਜਿਹੜੀ ਗੱਲਬਾਤ ਕਰਨੀ ਹੈ ਉਹਨਾਂ ਰਾਜਨੀਤਿਕ ਲੀਡਰਾਂ ਦੇ ਬਾਰੇ ਕਰਨੀ ਹੈ। ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਨੇ ਜਿਹੜੀਆਂ ਉਹ ਜਗਜੀਤ ਸਿੰਘ ਡੱਲੇਵਾਲ ਦੀ ਮੌਤ ਦਾ ਇੰਤਜ਼ਾਰ ਕਰ ਰਹੀਆਂ ਨੇ ਕਿ ਉਹਨਾਂ ਦੀ ਮੌਤ ਕਦੋਂ ਹੋਵੇ ਤੇ ਅਸੀਂ ਫੇਰ ਰਾਜਨੀਤੀ ਸਟਾਰਟ ਕਰੀਏ, ਫੇਰ ਉਹਨਾਂ ਦੀ ਮੌਤ ਤੇ ਨਾਂ ਤੇ ਵੋਟਾਂ ਮੰਗੀਏ। ਭਰਾਵੋ, ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਉੱਥੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਐਮ ਐਲ ਏ ਨੇ, ਐਮ ਪੀ ਨੇ ਜਾਂ ਹੋਰ ਅਹੁਦੇਦਾਰ ਨੇ ਉੱਥੇ ਪਹੁੰਚ ਰਹੇ ਨੇ। ਉੱਥੇ ਪਹੁੰਚ ਕੇ ਸਿਰਫ ਜਗਜੀਤ ਸਿੰਘ ਡੱਲੇਵਾਲ ਨੂੰ ਇਹ ਕਹਿ ਰਹੇ ਨੇ ਕਿ ਤੁਸੀਂ ਆਪਣਾ ਮਰਨ ਵਰਤ ਛੱਡ ਦਿਓ। ਕੋਈ ਜਾ ਕੇ ਕਹਿੰਦਾ ਗਾ, ਕੋਈ ਕਹਿੰਦਾ ਤੁਸੀਂ ਇਕੱਲੀ ਦਵਾਈ ਬੂਟੀ ਲੈ ਲਿਆ ਕਰੋ, ਚਲੋ ਜਿਹੜਾ ਤੁਹਾਡਾ ਮਰਨ ਵਰਤ ਆ ਉਹ ਚੱਲ ਚੱਲੀ ਜਾਣ ਦਿਓ ਜੇ ਤੁਸੀਂ ਨਹੀਂ ਛੱਡਣਾ। ਪਰ ਮੈਂ ਉਹਨਾਂ ਲੀਡਰਾਂ ਨੂੰ ਪੁੱਛਣਾ ਚਾਹੁੰਦਾ, ਅੱਜ ਮੈਂ ਇੱਕ ਇੰਟਰਵਿਊ ਦੇਖ ਰਿਹਾ ਸੀ ਕਿਸੇ ਲੀਡਰ ਦੀ, ਉਹ ਲੀਡਰ ਇਹੀ ਕਹਿ ਰਿਹਾ ਸੀ, ਕਹਿੰਦਾ ਮੈਂ ਦਵਾਈ ਬਾਰੇ ਕਿਹਾ ਜਗਜੀਤ ਸਿੰਘ ਡੱਲੇਵਾਲ ਨੂੰ, ਪਰ ਨਹੀਂ। ਦੋਸਤੋ, ਇਹ ਜਿਹੜੇ ਲੀਡਰ ਨੇ ਨਾ, ਇਹ ਲੀਡਰ ਰਾਜਨੀਤੀ ਕਰਨ ਜਾਂਦੇ ਆ ਸਿਰਫ। ਉੱਥੇ ਜੇ ਖਨੌਰੀ ਬਾਰਡਰ ਤੇ ਕੋਈ ਜਾਂਦਾਗਾ, ਜੇ ਕੋਈ ਜਗਜੀਤ ਸਿੰਘ ਡੱਲੇਵਾਲ ਦਾ ਪਤਾ ਲੈਣ ਜਾਂਦਾ ਤਾਂ ਉੱਥੇ ਸਿਰਫ ਉਹ ਰਾਜਨੀਤੀ ਕਰਨ ਜਾਂਦੇ ਆ। ਇਹ ਜਿਹੜੇ ਲੋਕ ਨੇ, ਇਹ ਕਰਨਾ ਕਿਸੇ ਨੇ ਕੁਛ ਨਹੀਂ। ਇਹਨਾਂ ਨੂੰ ਇਕੱਠੇ ਹੋ ਕੇ ਪਹਿਲਾਂ ਤਾਂ ਜੇ ਇਹ ਕੁਛ ਕਰਨਾ ਚਾਹੁੰਦੇ ਹੋਣ ਸਾਰੇ ਹੀ, ਮੈਂ ਮੌਜੂਦਾ ਸਰਕਾਰ ਦੀ ਗੱਲ ਕਰਦਾ, ਦੂਜੀਆਂ ਜਿਹੜੀਆਂ ਵਿਰੋਧੀ ਧਿਰਾਂ ਜਾਂ ਹੋਰ ਵੱਖ-ਵੱਖ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੀ ਗੱਲ ਕਰਦਾ। ਸਭ ਤੋਂ ਪਹਿਲਾਂ ਜੇ ਇਹ ਪੰਜਾਬ ਦੇ ਲੀਡਰ ਪੰਜਾਬ ਦੇ ਕਿਸਾਨਾਂ ਦੇ ਹੱਕ 'ਚ ਹੋਣ ਤਾਂ ਜਾਂ ਜਗਜੀਤ ਸਿੰਘ ਡੱਲੇਵਾਲ ਦੇ ਹੱਕ 'ਚ ਹੋਣ, ਅੱਜ ਤੱਕ ਅੱਜ ਅੱਜ ਇਹਨਾਂ ਨੇ ਅੱਜ ਨਹੀਂ ਅੱਜ ਨਹੀਂ ਕਦੋਂ ਦੀ, ਜਦੋਂ ਦੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ, ਉਦੋਂ ਦੀ ਇਹਨਾਂ ਨੇ ਇੱਕ ਸਰਬ ਸਾਂਝੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇੱਕ ਮੀਟਿੰਗ ਬੁਲਾਉਣੀ ਸੀ। ਉਹ ਮੀਟਿੰਗ ਦੇ ਵਿੱਚ ਫੈਸਲਾ ਲੈਣਾ ਸੀ ਕਿ ਸਾਰੇ ਇਕੱਠੇ ਹੋ ਕੇ ਅਸੀਂ ਦਿੱਲੀ ਆਪਣਾ ਦਿੱਲੀ ਵੱਲ ਧਰਨਾ ਲਾਈਏ, ਦਿੱਲੀ ਪਹੁੰਚ ਕੇ ਜਾਂ ਕਿਤੇ ਵੀ ਆਪਣਾ ਜਿੱਥੇ ਵੀ ਮੋਦੀ ਸਾਹਿਬ ਨਾਲ ਗੱਲਬਾਤ ਕਰਦੇ, ਉਹਨਾਂ ਤੋਂ ਸਮਾਂ ਲੈਂਦੇ, ਇਹ ਕਰ ਸਕਦੇ ਸੀ ਕੁਛ ਵੀ। ਪਰ ਦੋਸਤੋ, ਇਹ ਜਿਹੜੇ ਲੀਡਰ ਨੇ ਇਹ ਨਹੀਂ ਕਰਨਾ ਚਾਹੁੰਦੇ, ਇਹ ਸਿਰਫ ਰਾਜਨੀਤੀ ਕਰਨੀ ਚਾਹੁੰਦੇ ਨੇ, ਇਕੱਲੀ ਸਿਰਫ ਰਾਜਨੀਤੀ ਤੱਕ ਹੀ ਸੀਮਿਤ ਨੇ। ਇਹਨਾਂ ਨੇ ਉੱਥੇ ਜਾ ਕੇ ਵੀ ਤੁਸੀਂ ਦੇਖ ਲਓ, ਸਾਰਿਆਂ ਦੀਆਂ ਇੰਟਰਵਿਊਆਂ ਕੱਢ ਕੇ ਦੇਖ ਲਓ, ਜੇ ਅਕਾਲੀ ਜਾਂਦੇ ਨੇ, ਅਕਾਲੀ ਤਾਂ ਗਏ ਬਹੁਤ ਘੱਟ ਨੇ, ਜੇ ਅਕਾਲੀ ਜਾਂਦੇ ਨੇ ਉਹ ਕਹਿੰਦੇ ਆ ਵੀ ਭਗਵੰਤ ਮਾਨ ਨਹੀਂ ਕੁਛ ਕਰਦਾ, ਕਾਂਗਰਸੀ ਨਹੀਂ ਕੁਛ ਕਰਦੇ। ਜੇ ਕਾਂਗਰਸ ਵਾਲੇ ਜਾਂਦੇ ਆ ਉਹ ਵੀ ਕਹਿੰਦੇ ਆ ਭਗਵੰਤ ਮਾਨ ਨਹੀਂ ਕੁਛ ਕਰਦਾ, ਅਕਾਲੀ ਦਲ ਨਹੀਂ ਕੁਛ ਕਰਦਾ, ਸ਼੍ਰੋਮਣੀ ਕਮੇਟੀ ਨਹੀਂ ਕੁਛ ਕਰਦੀ, ਜਾਂ ਵਿੱਚ ਜਥੇਦਾਰਾਂ ਦਾ ਜਿਹੜਾ ਮੁੱਦੇ ਵਾਲੀ ਗੱਲ ਚੱਲ ਪੈਂਦੀ ਹੈ ਜਾਂ ਮਾਫੀਨਾਮੇ ਵਾਲੀ ਗੱਲ ਚੱਲ ਪੈਂਦੀ ਹੈ ਸੁਖਬੀਰ ਬਾਦਲ ਦੇ।
ਜੇ ਝਾੜੂ ਵਾਲੇ ਜਾਂਦੇ ਆ, ਉਹ ਕਹਿੰਦੇ ਸਾਡੀ ਬੀਜੇਪੀ ਵਾਲੇ ਸੁਣਦੇ ਨਹੀਂ, ਸਾਡੇ ਪਹਿਲਾਂ ਨਹੀਂ ਕੰਮ ਹੁੰਦੇ, ਸਾਡੇ ਫੰਡ ਰੋਕੇ ਪਏ ਨੇ, ਇਹ ਸਾਨੂੰ ਜਿਹੜੇ ਅਕਾਲੀ ਨੇ ਜਾਂ ਕਾਂਗਰਸੀ ਨੇ ਇਹ ਸਾਨੂੰ ਕੰਮ ਨਹੀਂ ਕਰਨ ਦਿੰਦੇ। ਇੱਦਾਂ ਸਾਰੇ ਲਾਰੇ ਲਾ ਕੇ ਇੱਕ ਉੱਥੇ ਸਿਰਫ ਆਪਦਾ ਪੱਲਾ ਝਾੜ ਕੇ ਆ ਜਾਂਦੇ ਆ। ਇਹਨਾਂ ਸਾਰਿਆਂ ਨੂੰ ਇਹ ਆ ਕਿ Jagjit Singh dalewal ਦੀ ਕਦੋਂ ਮੌਤ ਹੋਵੇ, ਕਦੋਂ ਅਸੀਂ ਰਾਜਨੀਤੀ ਰਾਜਨੀਤੀ ਕਰੀਏ, ਉਹਨਾਂ ਦੀ ਮੌਤ ਤੇ ਰਾਜਨੀਤੀ ਕਰੀਏ। ਇਹ ਇਹਨਾਂ ਦਾ ਜਿਹੜਾ ਟੀਚਾ ਗਾ, ਕਿਉਂਕਿ ਜਿਵੇਂ ਆਪਾਂ ਦੇਖਦੇ ਹਾਂ ਕਿ ਚੁਰਾਸੀ ਚੁਰਾਸੀ ਇਹਨਾਂ ਨੇ ਸਿਰਫ ਇੱਕ ਵੋਟਾਂ ਵੇਲੇ ਮੁੱਦਾ ਉੱਠਦਾ ਗਾ ਚੁਰਾਸੀ ਦਾ। ਕਿਹਨੇ ਗੱਲਾਂ ਕਿਹਨੇ ਗੱਲਾਂ ਕਿਹਨੇ ਮੁੱਦੇ ਉਠਾਏ ਨੇ, ਕਿਹਨੇ ਚੁਰਾਸੀ ਦੇ ਜਿਹੜੇ ਪੀੜਤ ਨੇ ਉਹਨਾਂ ਨੂੰ ਕਿੰਨਾ ਲੋਕਾਂ ਨੇ ਮਰ ਕੇ ਆਪਣਾ ਇਨਸਾਫ ਦਿਵਾਇਆ ਗਾ। ਜਾਂ ਜੇ ਆਪਾਂ ਗੱਲ ਕਰਦੇ ਹਾਂ ਐਸ ਵਾਈ ਐਲ ਦਾ ਮੁੱਦਾ, ਐਸ ਵਾਈ ਐਲ ਦਾ ਮੁੱਦਾ ਜਿਹੜਾ ਉਹ ਸਿਰਫ ਵੋਟਾਂ ਵੇਲੇ ਉੱਠਦਾ ਗਾ, ਉਹ ਬਾਅਦ ਦੇ ਵਿੱਚ ਫੇਰ ਐਸ ਵਾਈ ਐਲ ਦਾ ਮੁੱਦਾ ਕਿੱਧਰ ਜਾ ਵੜਦਾ ਗਾ। ਇਸੇ ਤਰ੍ਹਾਂ ਹੀ ਚੰਡੀਗੜ੍ਹ ਦਾ ਮੁੱਦਾ, ਇਸੇ ਤਰ੍ਹਾਂ ਹੀ ਹੋਰ ਜਿਵੇਂ ਵੱਖ-ਵੱਖ ਮੁੱਦੇ, ਹੁਣ ਗੰਦੇ ਪਾਣੀ ਦਾ ਮੁੱਦਾ ਉੱਠੂਗਾ ਅੱਗੇ। ਹੁਣ ਆਉਣ ਵਾਲੀਆਂ ਵੋਟਾਂ ਦੇ ਵਿੱਚ Jagjit Singh dalewal ਨੂੰ ਰੱਬ ਕਰੇ ਲੰਮੀਆਂ ਉਮਰਾਂ ਦੇਵੇ, ਜੇ ਕਿਤੇ ਗੱਲ ਇਹੋ ਜਿਹੀ ਅਣਹੋਣੀ ਹੋ ਗਈ ਤਾਂ ਇਹ ਵੀ ਮੁੱਦਾ ਵੋਟਾਂ ਦੇ ਵਿੱਚ ਉੱਠਿਆ ਕਰੂਗਾ। ਕਿਉਂਕਿ ਇਹ ਲੋਕਾਂ ਨੇ ਜਿਹੜੀ ਸਿਰਫ ਰਾਜਨੀਤੀ ਕਰਨੀ ਆ, ਸਿਰਫ ਵੋਟਾਂ ਮੰਗਣ ਲਈ ਇੱਕ ਸਿਹਰਾ ਬਣਾਉਣਾ, ਜਿਵੇਂ ਬਰਗਾੜੀ ਦਾ ਬਰਗਾੜੀ ਦਾ ਜਿਹੜਾ ਮੁੱਦਾ ਸੀਗਾ, ਬੇਅਦਬੀ ਦਾ ਮੁੱਦਾ ਸੀਗਾ, ਉਹਨਾਂ ਤੇ ਵੀ ਰਾਜਨੀਤੀ ਹੁੰਦੀ ਰਹੀ ਹੈ। ਦੇਖੋ ਹੁਣ ਤੱਕ ਰਾਜਨੀਤੀ ਹੁੰਦੀ ਰਹੀ ਹੈ। ਜੇ ਅੱਜ ਬਾਦਲਾਂ ਨੇ ਇਹ ਚੀਜ਼ਾਂ ਮੰਨੀਆਂ ਨੇ ਵੀ ਅਸੀਂ ਕਰਿਆ ਜਾਂ ਅਸੀਂ ਕਰਵਾਇਆਗਾ, ਤਾਂ ਅੱਜ ਕੀ ਉਹਨਾਂ ਨੂੰ ਸਿਰਫ ਇਹੀ ਸਜ਼ਾ ਵੀ ਦੋ ਦਸ ਦਿਨ ਇਕੱਲਾ ਉੱਥੇ ਵਰਸਾ ਲੈ ਕੇ ਬੈਠ ਗਏ ਜਾਂ ਬਾਥਰੂਮ ਸਾਫ਼ ਕਰ ਲਏ? ਇਕੱਲੀ ਜਿਹੜੇ ਦੋ ਨੌਜਵਾਨ ਸ਼ਹੀਦ ਹੋਏ ਨੇ ਉੱਥੇ, ਕੀ ਉਹਨਾਂ ਲਈ ਜੇ ਉਹਨਾਂ ਲਈ ਸਿਰਫ ਇਹੀ ਸਜ਼ਾ ਗੀ? ਜਿਨ੍ਹਾਂ ਦੇ ਦੋ ਨੌਜਵਾਨ ਪੁੱਤ ਮਰ ਗਏ, ਉਹਨਾਂ ਤੇ ਕੀ ਬੀਤਦੀ ਹੋਊ ਵੀ ਜਦ ਆਹ ਬੰਦਿਆਂ ਨੇ ਜਾਂ ਇਹ ਪਾਰਟੀ ਨੇ ਸਾਡੇ ਪੁੱਤ ਮਰਵਾਤੇ ਤੇ ਇਹ ਦਸ ਦਿਨ ਵਰਸਾ ਲੈ ਕੇ ਗੁਰੂ ਘਰ ਦੇ ਦਰਵਾਜ਼ੇ ਤੇ ਬੈਠ ਗਏ ਜਾਂ ਇਹਨਾਂ ਨੇ ਬਾਥਰੂਮ ਸਾਫ਼ ਕਰ ਲਏ, ਕੀ ਇਹ ਉਹਨਾਂ ਨੂੰ ਸਜ਼ਾ ਮਿਲ ਇੰਨੀ ਸਜ਼ਾ ਚਾਹੀਦੀ ਸੀ? ਕਾਨੂੰਨ ਮੁਤਾਬਕ ਜੇ ਉਹਨਾਂ ਨੂੰ ਸਜ਼ਾ ਦੋ ਮੌਤਾਂ ਦੀ ਸਜ਼ਾ ਮਿਲਣੀ ਹੋਵੇ ਜਾਂ ਬੇਅਦਬੀਆਂ ਦੀ ਸਜ਼ਾ ਮਿਲਣੀ ਹੋਵੇ ਤਾਂ ਕੀ ਹੋਣੀ ਚਾਹੀਦੀ ਸੀ? ਕੀ ਸਾਡੇ ਇਹ ਜਿਹੜੇ ਲੀਡਰ ਨੇ ਜਾਂ ਹੁਣ ਕੀ ਸਾਡੇ ਭਗਵੰਤ ਮਾਨ ਜੀ ਕੀ ਉਹ ਤੇ ਹੁਣ ਫੈਸਲਾ ਲੈਣਗੇ? ਇਸੇ ਤਰ੍ਹਾਂ ਹੀ Jagjit Singh dalewal ਜੋ ਕਿ ਤੇਤੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ, ਅਸੀਂ ਹਰੇਕ ਦੇ ਜਦੋਂ ਉਹਨਾਂ ਦੀਆਂ ਤਸਵੀਰਾਂ ਅਗਲਾ ਮੋਬਾਈਲ ਤੇ ਦੇਖਦਾਗਾ ਜਾਂ ਟੈਲੀਵਿਜ਼ਨ ਤੇ ਦੇਖਦਾਗਾ, ਹਰੇਕ ਦੀਆਂ ਅੱਖਾਂ ਨਮ ਹੋ ਜਾਂਦੀਆਂ।
ਕਿਉਂਕਿ ਉਹਨਾਂ ਦੀ ਸਿਹਤ ਆ ਜਿਹੜੀ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਹੈ, ਦਿਨੋਂ ਦਿਨ ਵਿਗੜ ਰਹੀ ਹੈ। ਤੇ ਇੱਕ ਦੂਜੇ ਪਾਸੇ ਸਾਡੇ ਸ਼ਹੀਦੀ ਆਹ ਦਿਨਾਂ ਦੇ ਵਿੱਚ ਸਾਡੇ ਜਿਹੜੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਰਿਵਾਰ ਵਾਰਤਾ ਸੀ, ਬੱਚੇ ਸ਼ਹੀਦ ਹੋ ਗਏ ਸੀ, ਬੱਚੇ ਨਹੀਂ ਛੋਟੇ ਬੱਚੇ ਨੀਹਾਂ 'ਚ ਚਿਣੇ ਗਏ। ਤੇ ਆਹ ਦਿਨਾਂ ਕਰਕੇ ਇੱਧਰ ਵੀ ਸਾਡੇ ਜਿਹੜੇ ਕੁਛ ਤਾਂ ਆਹ ਦਿਨ ਸਾਡੇ ਜਿਹੜੀ ਸਾਡੀ ਸਿੱਖ ਕੌਮ ਤੇ ਸਾਡੇ ਪੰਜਾਬੀਆਂ ਤੇ ਹੁੰਦੇ ਨੇ, ਬਹੁਤ ਹੀ ਅੱਖਾਂ ਨਮ ਹੁੰਦੀਆਂ ਨੇ ਹਰੇਕ ਦੀਆਂ। ਦੂਜੇ ਪਾਸੇ ਜਿਹੜੇ ਸਾਡੇ ਇਮਤਿਹਾਨ ਲਏ ਜਾਂਦੇ ਆ, ਇਕੱਲੇ ਸਿੱਖਾਂ ਦੇ ਹੀ ਕਿਉਂ ਲਏ ਜਾਂਦੇ ਨੇ, ਇਕੱਲੇ ਪੰਜਾਬੀਆਂ ਦੇ ਹੀ ਕਿਉਂ ਲਏ ਜਾਂਦੇ ਨੇ? ਜਿਨ੍ਹਾਂ ਦੇ ਸਿਰ ਤੇ ਦਸਤਾਰਾਂ ਹੁੰਦੀਆਂ ਉਹਨਾਂ ਦੇ ਹੀ ਇਮਤਿਹਾਨ ਕਿਉਂ ਲਏ ਜਾਂਦੇ ਨੇ? ਜੇ ਮੌਜੂਦਾ ਸਮੇਂ ਦੀ ਗੱਲ ਕਰਦੇ ਆ ਤਾਂ ਮੌਜੂਦਾ ਸਮੇਂ ਦੇ ਵਿੱਚ ਜੇ ਡਾਕਟਰ ਮਨਮੋਹਨ ਸਿੰਘ ਦੀ ਗੱਲ ਕਰਦੇ ਆ, ਅੱਜ ਉਹਨਾਂ ਉਹਨਾਂ ਨੇ ਜਿਹੜਾ ਦੁਨੀਆ ਤੋਂ ਰੁਖਸਤ ਹੋਏ ਰੁਖਸਤ ਹੋਏ ਨੇ, ਦੁਨੀਆ ਤੋਂ ਚਲੇ ਗਏ ਨੇ, ਤੇ ਉਹਨਾਂ ਦੇ ਵੀ ਸੰਸਕਾਰ ਤੇ ਰਾਜਨੀਤੀ ਹੋ ਰਹੀ ਹੈ। ਤੁਸੀਂ ਦੇਖੋ, ਇਹ ਜਿਹੜੀਆਂ ਸਾਡੇ ਸਿਰ ਤੇ ਦਸਤਾਰਾਂ ਨੇ, ਇਹ ਜਿਹੜੀਆਂ ਸਾਡੇ ਪਰਮਾਤਮਾ ਨੇ ਸਾਨੂੰ ਤਾਜ ਬਖਸ਼ਿਆਗਾ, ਪਰ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਉਹ ਇਹਨਾਂ ਤੇ ਵੀ ਰਾਜਨੀਤੀ ਕਰਦੀਆਂ ਨੇ। ਜਿਵੇਂ ਕਿ ਸਾਡੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਤੇ ਮੌਤ ਤੇ ਰਾਜਨੀਤੀ ਹੋ ਰਹੀ ਹੈ, ਇਸੇ ਤਰ੍ਹਾਂ ਹੀ Jagjit Singh dalewal ਦੀ ਮੌਤ ਤੇ ਵੀ ਰਾਜਨੀਤੀ ਹੋਣੀ ਹੈ। ਭਰਾਵੋ, ਉੱਠੋ, ਜਾਗੋ, ਘਰਾਂ ਦੇ ਵਿੱਚੋਂ ਨਿਕਲੋ, ਖਨੌਰੀ ਬਾਰਡਰ ਪਹੁੰਚੋ ਤਾਂ ਜੋ ਉਹਨਾਂ ਦਾ ਸਾਥ ਦਈਏ। ਆਪਾਂ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਹੈ। ਤੀਹ ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਗਾ, ਭਾਰਤ ਬੰਦ ਦਾ ਸੱਦਾ ਗਾ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ, ਜੇ ਆਪਾਂ ਇਸ ਚੀਜ਼ਾਂ ਦਾ ਸਾਥ ਵੱਧ ਤੋਂ ਵੱਧ ਦੇਵਾਂਗੇ ਤਾਂ ਹੀ ਕਿਤੇ ਜਾ ਕੇ ਜਿਹੜੇ ਸਾਡੇ ਜਿਹੜੇ ਕਾਨੂੰਨੀ ਸਾਡੇ ਹੱਕ ਨੇ ਉਹ ਸਾਨੂੰ ਮਿਲਣਗੇ। ਨਹੀਂ ਭਰਾਵੋ, ਇਹਨਾਂ ਨੇ ਤੁਹਾਨੂੰ ਕੁਚਲ ਕੇ ਰੱਖ ਦੇਣਾ ਹੈ, ਤੁਹਾਡੇ ਜਿਹੜੇ ਕਿਸਾਨੀ ਆ ਉਹਨੂੰ ਫੇਲ ਕਰ ਦੇਣਾਗਾ। ਕਿਉਂਕਿ ਜੇ ਕਿਸਾਨ ਫੇਲ ਹੋ ਗਿਆ ਤਾਂ ਨਾਲ ਜਿਹੜੇ ਦੁਕਾਨਦਾਰ ਵੀਰ ਨੇ, ਹੋਰ ਸਾਡੇ ਵੱਖ-ਵੱਖ ਕਾਰੋਬਾਰੀ ਭਰਾ ਨੇ ਸਾਡੇ, ਉਹਨਾਂ ਦਾ ਵੀ ਫੇਲ ਹੋਣਾ ਤੈਅ ਹੈਗਾ। ਕਿਉਂਕਿ ਸਾਰਾ ਜਿਹੜਾ ਕਿਸਾਨ ਤੇ ਨਿਰਭਰ ਹੁੰਦਾਗਾ, ਕਿਸਾਨ ਹੀ ਇੱਕ ਇਹੋ ਜਿਹਾ ਕਿਤ ਕਿੱਤਾ ਹੈਗਾ ਜਿਹੜਾ ਕਿਸਾਨੀ ਦੇ ਨਾਲ ਸਾਰੇ ਕਿੱਤੇ ਕਿਸਾਨੀ ਤੇ ਨਿਰਭਰ ਜ਼ਿਆਦੇ ਨੇ। ਪਰ ਇਹ ਫੇਲ ਕਰਨ ਤੇ ਤੁਰੇ ਹੋਏ ਨੇ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਇੱਕ ਟਿਫਨ ਚੁਕਾ ਕੇ ਤੋਰਨਗੇ, ਕਿਉਂਕਿ ਇਹਨਾਂ ਨੇ ਤੁਹਾਡੀਆਂ ਜ਼ਮੀਨਾਂ ਤੇ ਕਬਜ਼ੇ ਕਰ ਲੈਣੇ ਆ, ਤੁਹਾਡੀਆਂ ਜ਼ਮੀਨਾਂ ਅਕਵਾਇਰ ਕਰ ਲੈਣੀਆਂ। ਤੁਸੀਂ ਦੇਖੋ, ਹਜ਼ਾਰਾਂ ਏਕੜ ਆ ਜਿਹੜੀ ਜ਼ਮੀਨ ਉਹ ਸੜਕਾਂ ਦੇ ਵਿੱਚ ਰੁਕੀ ਜਾ ਰਹੀ ਆ। ਸੜਕਾਂ ਕਿਉਂ ਨਿਕਲ ਰਹੀਆਂ, ਆਪਾਂ ਭਲੀ ਭਾਂਤ ਜਾਣਦੇ ਆ ਕਿ ਆਪਸ ਵਿੱਚ ਦੇਸ਼ਾਂ ਦੀ ਜਿਹੜੀ ਬਿਜ਼ਨਸ ਹੋਣਾਗਾ, ਕਾਰੋਬਾਰ ਹੋਣਾ, ਜਿਹੜੀਆਂ ਇਹ ਸੜਕਾਂ ਨਿਕਲ ਰਹੀਆਂ ਨੇ, ਕਿਉਂਕਿ ਆਮ ਬੰਦਾ ਇਹਨਾਂ ਦੇ ਆਮ ਆਏ ਆਪਣੇ ਲਈ ਨਹੀਂ ਹੈਗੀਆਂ ਇਹ ਸੜਕਾਂ। ਜੇ ਆਪਾਂ ਕਹੀਏ ਵੀ ਇਹ ਸਾਡੇ ਪੰਜਾਬ ਦਾ ਵਿਕਾਸ ਹੋ ਰਿਹਾ, ਕਿਉਂਕਿ ਇਹ ਵਿਕਾਸ ਨਹੀਂ ਹੋ ਰਿਹਾ, ਇਹ ਵਿਨਾਸ਼ ਹੋ ਰਿਹਾ ਸਾਡੇ ਸੜਕਾਂ ਦਾ। ਜੇ ਇਹ ਸੜਕਾਂ ਨਿਕਲ ਰਹੀਆਂ ਨੇ, ਇਹ ਵਿਨਾਸ਼ ਹੋ ਰਿਹਾ ਸਾਡੇ ਪੰਜਾਬ ਦਾ, ਕਿਉਂਕਿ ਜਿਹੜੀਆਂ ਇਹ ਵੱਡੀਆਂ ਸੜਕਾਂ ਨੇ ਇਹਨਾਂ ਰਾਹੀਂ ਬੰਦਰਗਾਹਾਂ ਤੱਕ ਜੋੜੀਆਂ ਜਾ ਰਹੀਆਂ ਨੇ, ਇਹ ਦੂਜੇ ਦੇਸ਼ਾਂ ਨਾਲ ਜੋੜੀਆਂ ਜਾ ਰਹੀਆਂ।
ਤੇ ਇਹ ਕਿਤੇ ਨਾ ਕਿਤੇ ਸਾਡੀ ਜਿਹੜੀ ਖੇਤੀ ਦਾ, ਸਾਡੀਆਂ ਜ਼ਮੀਨਾਂ ਤੇ ਜਿਹੜੀ ਨਿਗਾਹ ਟਿਕੀ ਹੋਈ ਆ, ਕਿਉਂਕਿ ਸਾਡਾ ਜਿਹੜਾ ਪੰਜਾਬ ਹੈਗਾ, ਪਹਿਲਾਂ ਦੇਖ ਲਓ ਜਿਹੜਾ ਪੁਰਾਣੇ ਪੰਜਾਬ ਦਾ ਜੇ ਆਪਾਂ ਮੈਪ ਦੇਖਦੇ ਆ, ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਸੀ, ਤੇ ਅੱਜ ਪੰਜਾਬ ਦੇ ਮੁੱਠੀ ਭਰ ਪੰਜਾਬ ਰਹਿ ਗਿਆ ਤੇ ਉਹ ਮੁੱਠੀ ਭਰ ਪੰਜਾਬ ਨੂੰ ਵੀ ਖੋਹਣਾ ਚਾਹੁੰਦੇ ਆ। ਇਹ ਖੋਹਣ ਦੇ ਜ਼ਰੀਏ ਕੀ ਨੇ? ਸਾਡੇ ਨੌਜਵਾਨਾਂ ਨੂੰ ਬਾਹਰਲੇ ਦੇਸ਼ਾਂ ਦੇ ਵਿੱਚ ਕਿਉਂ ਜਾਣਾ ਪੈ ਰਿਹਾ? ਇਹ ਜਾਣਾ ਪੈ ਨਹੀਂ ਰਿਹਾ, ਭੇਜਿਆ ਜਾ ਰਿਹਾ। ਸਾਡੇ ਜਿਹੜੇ ਨੌਜਵਾਨ ਇਹ ਬਾਹਰ ਜਾ ਰਹੇ ਨੇ, ਇਹ ਆਪਣੇ ਆਪ ਨਹੀਂ ਜਾ ਰਹੇ, ਇਹਨਾਂ ਨੂੰ ਮਜਬੂਰ ਕਰਕੇ ਭੇਜਿਆ ਜਾ ਰਿਹਾ ਵੀ ਇੱਥੇ ਕਾਰੋਬਾਰ ਨਹੀਂ ਮਿਲਦਾ ਜੀ, ਇੱਥੇ ਆਏ ਆ ਜੀ, ਇੱਥੇ ਨਸ਼ਾ ਹੋ ਗਿਆ ਜੀ, ਇਹਨਾਂ ਨੂੰ ਬਾਹਰ ਤੋਰੋ ਪਰਾਂ। ਜਿਹੜੇ ਨੌਜਵਾਨ ਪੜ੍ਹਨ ਲਿਖਣ ਵਾਲੇ ਸੀ ਉਹਨਾਂ ਨੂੰ ਬਾਹਰ ਤੋਰਤਾ, ਜਿਹੜੇ ਇੱਥੇ ਰਹਿੰਦ ਖੂੰਹਦ ਰਹਿ ਗਈ ਉਹ ਨਸ਼ੇ ਤੇ ਲੱਗ ਗਏ। ਨਸ਼ੇ ਦੇ ਨਾਲ ਪੰਜਾਬ ਨੂੰ ਇੰਨਾ ਜ਼ਿਆਦਾ ਬਦਨਾਮ ਕਰਤਾ ਕਿ ਇੱਥੇ ਜਿਹੜੇ ਐਨ ਆਰ ਆਈ ਵੀਰ ਨੇ ਉਹ ਵੀ ਆਉਣ ਤੋਂ ਡਰਦੇ ਨੇ। ਜਿਹੜੇ ਇੱਥੇ ਜਵਾਕ ਹਜੇ ਦਸਵੀਂ ਜਾਂ ਪਲੱਸ ਟੂ ਪਲੱਸ ਵਨ ਜਾਂ ਕਰ ਰਹੇ ਨੇ, ਉਹਨਾਂ ਦੇ ਮਨ 'ਚ, ਉਹਨਾਂ ਦੇ ਪਰਿਵਾਰਾਂ ਦੇ, ਉਹਨਾਂ ਦੇ ਮਾਂ ਪਿਓ ਦੇ ਮਨ ਦੇ ਵਿੱਚ ਡਰ ਇੰਨਾ ਪਾਤਾ ਕਿ ਜੇ ਤੁਹਾਡਾ ਬੱਚਾ ਕਾਲਜ ਜਾ ਵੜਿਆ ਜਾਂ ਗਲਤ ਸੰਗਤ ਨਾਲ ਰਲ ਗਿਆ ਤਾਂ ਤੁਹਾਡਾ ਬੱਚਾ ਵੀ ਸਮਝ ਲਓ ਤੁਹਾਡੇ ਹੱਥੋਂ ਗਿਆ ਤੇ ਉਹ ਵੀ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਜਾਊਗਾ। ਤੇ ਦੂਜੇ ਪਾਸੇ ਗੈਂਗਵਾਰ ਕਿੰਨਾ ਵਧਿਆ ਹੋਇਆ, ਦਿਨ ਦਿਹਾੜੇ ਘਰਾਂ 'ਚ ਵੜ ਕੇ ਜਿਹੜੇ ਕਤਲ ਹੋ ਰਹੇ ਨੇ, ਇਹ ਕਾਹਦੀਆਂ ਨਿਸ਼ਾਨੀਆਂ ਨੇ? ਇਹ ਇਹ ਪੈਦਾ ਕੀਤਾ ਗਿਆ ਮਾਹੌਲ। ਇਹ ਜੇ ਆਪਾਂ ਕਹੀਏ ਨਾ ਮਾਹੌਲ ਆਪਣੇ ਆਪ ਬਣਿਆ, ਆਪਣੇ ਆਪ ਨਹੀਂ ਬਣਿਆ, ਇਹ ਇਹ ਜਿਹੜੀਆਂ ਏਜੰਸੀਆਂ ਨੇ ਉਹਨਾਂ ਨੇ ਪੈਦਾ ਕੀਤਾ ਮਾਹੌਲ, ਕਿਉਂਕਿ ਹਰੇਕ ਦੇ ਮਨ ਦੇ ਵਿੱਚ ਡਰ ਆਗਾ ਹੁਣ ਕਿ ਕਦੋਂ ਵੀ ਪਤਾ ਨਹੀਂ ਕੁਝ ਵੀ ਹੋ ਸਕਦਾਗਾ। ਇਹ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਸਮੇਂ ਦੀਆਂ ਸਰਕਾਰਾਂ ਲਾ ਲਓ ਜਾਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਜਿਹੜਾ ਇਹ ਮਾਹੌਲ ਸਾਰਾ ਬਣਾਇਆਗਾ, ਇਹ ਇਹ ਬਹੁਤ ਹੀ ਹਾਨੀਕਾਰਕ ਸਿੱਧ ਹੋ ਸਕਦਾਗਾ। ਅਸੀਂ ਫੇਰ ਬੇਨਤੀ ਕਰਦੇ ਹਾਂ, ਜੇ ਆਪਾਂ ਕਿਸਾਨੀ ਨੂੰ ਬਚਾਉਣਾ ਹੈ ਤਾਂ ਜਗਜੀਤ ਸਿੰਘ ਜੀ ਡੱਲੇਵਾਲ ਜੋ ਕਿ ਤੇਤੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ, ਖਨੌਰੀ ਬਾਰਡਰ ਤੇ ਬੈਠੇ ਨੇ, ਸੰਭੂ ਬਾਰਡਰ ਤੇ ਸਾਡੇ ਕਿਸਾਨ ਭਰਾ ਬੈਠੇ ਨੇ। ਤੁਸੀਂ ਦੇਖੋ ਅਸੀਂ ਘਰਾਂ ਦੇ ਵਿੱਚ ਰਜਾਈਆਂ 'ਚ ਬੈਠੇ ਆਂ, ਅਸੀਂ ਘਰਾਂ ਦੇ ਵਿੱਚ ਹੀਟਰ ਲਾਈ ਬੈਠੇ ਆਂ, ਅਸੀਂ ਘਰਾਂ ਦੇ ਵਿੱਚ ਜਦੋਂ ਜੀ ਕਰਦਾ ਜਿਹੜੀ ਚੀਜ਼ ਖਾਣੀ ਹੈ ਖਾ ਸਕਦੇ ਆਂ, ਪਰ ਤੁਸੀਂ ਉਹਨਾਂ ਬਾਰੇ ਸੋਚੋ ਜਿਹੜੀਆਂ ਸਾਡੀਆਂ ਮਾਤਾਵਾਂ, ਸਾਡੇ ਸਾਡੀਆਂ ਭੈਣਾਂ, ਸਾਡੇ ਭਰਾ, ਸਾਡੇ ਬਜ਼ੁਰਗ ਜਿਹੜੇ ਖਨੌਰੀ ਬਾਰਡਰ, ਸੰਭੂ ਬਾਰਡਰ ਤੇ ਬੈਠੇ ਨੇ। ਦੇਖੋ ਗੜੇ ਵੀ ਪਏ ਨੇ, ਮੀਂਹ ਵੀ ਉੱਥੇ ਪਿਆਗਾ, ਕਿਉਂਕਿ ਸਾਡੇ ਕੋਲੇ ਘਰੇ ਸੌ ਸਾਧਨ ਹੁੰਦਾਗਾ, ਅਸੀਂ ਜੋ ਵੀ ਕੱਪੜਾ ਲੀੜਾ ਪਾਉਣਾਗਾ ਉੱਥੇ ਦੇਖੋ ਉਸੇ ਟਰਾਲੀਆਂ ਦੇ ਵਿੱਚ ਪੈਣਾ। ਕਿੱਡੀ ਕੁਰਬਾਨੀ ਹੈ ਯਾਰ। ਅਸੀਂ ਅੱਜ ਉਹਨਾਂ ਦੀ ਕੁਰਬਾਨੀ ਯਾਦ ਰੱਖ ਕੇ ਅਸੀਂ ਉਹਨਾਂ ਦਾ ਸਾਥ ਦਈਏ, ਅਸੀਂ ਉੱਥੇ ਪਹੁੰਚ ਕੇ ਉਹਨਾਂ ਨੂੰ ਵੱਧ ਤੋਂ ਵੱਧ ਹੁਲਾਰਾ ਦਈਏ ਕਿ ਯਾਰ ਅਸੀਂ ਤੁਹਾਡੇ ਨਾਲ ਹੈ। ਜਿਹੜੇ ਸਾਡੇ ਬਾਪੂ ਮਤਲਬ ਕਿ ਵੱਡੀਆਂ ਉਮਰਾਂ ਦੇ ਨੇ, ਬਜ਼ੁਰਗ ਨੇ, ਅਸੀਂ ਉਹਨਾਂ ਨੂੰ ਕਹੀਏ ਜਾ ਕੇ ਵੀ ਤੁਸੀਂ ਬੈਠੋ, ਅਸੀਂ ਤੁਹਾਨੂੰ ਬੈਠਿਆਂ ਨੂੰ ਦਵਾਂਗੇ ਸਾਰਾ ਕੁਝ, ਤੁਸੀਂ ਇੱਥੇ ਬੈਠੋ।
ਹੁਣ ਨੌਜਵਾਨੀ ਦਾ ਹੱਕ ਬਣਦਾਗਾ। ਦੂਜੀ ਬੇਨਤੀ ਮੈਂ ਉਹਨਾਂ ਵੀਰਾਂ ਨੂੰ ਕਰਨਾ ਚਾਹੁੰਦਾ, ਉਹਨਾਂ ਮਾਤਾਵਾਂ ਨੂੰ ਕਰਨਾ ਚਾਹੁੰਦਾ ਜਿਹੜੇ ਸ਼ਹੀਦੀ ਜੋੜ ਸਭਾ ਤੇ ਗਏ ਸੀਗੇ। ਪਰਮਾਤਮਾ ਉਹਨਾਂ ਦੀਆਂ ਵੀ ਸਾਰੀਆਂ ਅਰਦਾਸਾਂ ਪੂਰੀਆਂ ਕਰੇ ਤਨੋਂ ਮਨੋਂ, ਜਿਹੜਾ ਉਹਨਾਂ ਨੇ ਉੱਥੇ ਸੇਵਾ ਕਰਨ ਗਏ ਸੀ ਜਾਂ ਮੱਥਾ ਟੇਕਣ ਗਏ ਸੀ। ਆਪਣੀਆਂ ਮਨੋ ਕਾਮਨਾਵਾਂ, ਹਰੇਕ ਦੇ ਮਨ ਦੀਆਂ ਇੱਛਾਵਾਂ ਹੁੰਦੀਆਂ ਨੇ, ਮਨ ਦੇ ਵਿੱਚ ਗੁਰੂ ਪ੍ਰਤੀ ਜਿਹੜਾ ਪਿਆਰ ਹੈਗਾ ਉਹ ਪਿਆਰ ਲੈ ਕੇ ਜਿਹੜੀਆਂ ਸੰਗਤਾਂ ਵਾਪਸ ਆ ਰਹੀਆਂ ਸੀ, ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਤੁਸੀਂ ਵੀ ਭਰਾਵੋ ਹੁਣ ਇੱਕ ਅੱਧੇ ਦਿਨ ਦੇ ਵਿੱਚ ਉਧਰੋਂ ਆ ਕੇ ਜ਼ਰੂਰ ਖਨੌਰੀ ਬਾਰਡਰ ਵੱਲ ਚਾਲੇ ਪਾਓ। ਸਭ ਤੋਂ ਵੱਡੀ ਜਿਹੜੀ ਲੜਾਈ ਆ ਆਪਣੀ ਹੁਣ ਇਹ ਸਰਕਾਰਾਂ ਨਾਲ ਲੜਾਈ ਹੈ, ਮੌਕੇ ਦੀ ਹਕੂਮਤ ਨਾਲ ਲੜਾਈ ਹੈ। ਜਿਵੇਂ ਸਾਡੇ ਗੁਰੂਆਂ ਨੇ ਜਿਵੇਂ ਸਾਡੇ ਗੁਰੂਆਂ ਨੇ ਦੇਖੋ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਉਦੋਂ ਮੌਕੇ ਦੇ ਜਿਹੜੇ ਹਾਕਮ ਸੀਗੇ, ਮੌਕੇ ਦੇ ਜਿਹੜੇ ਕਬਜ਼ਾਧਾਰੀ ਸੀ ਜਾਂ ਸੱਤਾਧਾਰੀ ਦੇ ਵਿੱਚ ਜਿਹੜੇ ਜਿਨ੍ਹਾਂ ਨੇ ਇੰਨੇ ਜ਼ੁਲਮ ਕੀਤੇ ਸਾਡੇ ਗੁਰੂਆਂ ਤੇ, ਇੰਨੇ ਜ਼ੁਲਮ ਕੀਤੇ ਸਾਡੇ ਸਾਹਿਬਜ਼ਾਦਿਆਂ ਤੇ, ਇੰਨੇ ਜ਼ੁਲਮ ਕੀਤੇ। ਅਸੀਂ ਅੱਜ ਵੀ ਜੇ ਅੱਜ ਵੀ ਗੱਲ ਕਰਦੇ ਨਾ, ਅੱਜ ਸਮੇਂ ਦੇ ਹਿਸਾਬ ਨਾਲ ਪਹਿਲਾਂ ਸਾਡੇ ਤੇ ਉਦੋਂ ਮੁਗਲਾਂ ਨੇ ਰਾਜ ਕੀਤਾ, ਫਿਰ ਗੋਰਿਆਂ ਨੇ ਰਾਜ ਕੀਤਾ, ਤੇ ਅੱਜ ਲੜਾਈ ਆ ਸਾਡੇ ਆਪਣਿਆਂ ਨਾਲ, ਸਾਡੇ ਕਾਲੇ ਵੀ ਕਹਿ ਦਿੰਦੇ ਅਸੀਂ ਇਹਨਾਂ ਨੂੰ, ਪਰ ਅੱਜ ਸਾਡੀ ਲੜਾਈ ਹੈਗੀ ਆ ਸਾਡੇ ਆਪਣਿਆਂ ਦੇ ਨਾਲ। ਸਾਡੇ ਆਪਣੇ ਕੌਣ ਨੇ? ਸਾਨੂੰ ਜਿਹੜੇ ਵੋਟਾਂ ਵੇਲੇ ਸੁਪਨੇ ਦਿਖਾਉਂਦੇ ਨੇ, ਅਸੀਂ ਪੰਜ ਮਿੰਟ ਦੇ ਵਿੱਚ ਐਮਐਸਪੀ ਦੇ ਦਾਂਗੇ, ਅਸੀਂ ਚੁਟਕੀ ਦੇ ਵਿੱਚ ਐਮਐਸਪੀ ਦੇ ਦਾਂਗੇ, ਪਰ ਅੱਜ ਕਿੱਥੇ ਨੇ ਉਹ ਦੱਸੋ ਲੋਕ? ਉਹ ਲੋਕ ਕਿੱਥੇ ਨੇ ਅੱਜ ਜਿਹੜੇ ਕਹਿੰਦੇ ਸੀ ਪੰਜ ਮਿੰਟ ਦੇ ਵਿੱਚ ਐਮਐਸਪੀ ਦੇ ਦਾਂਗੇ? ਅੱਜ ਉਹਨਾਂ ਨੂੰ ਪੁੱਛਣਾ ਚਾਹੁੰਦੇ ਅਸੀਂ, ਅੱਜ ਉਹਨਾਂ ਨੂੰ ਕਹਿਣਾ ਚਾਹੁੰਦੇ ਆ, ਜਿਹੜੀ ਪੰਜ ਮਿੰਟ ਵਾਲੀ ਜਿਹੜੀ ਮੈਡਮ ਸੀਗੀ ਉਹ, ਉਹਨਾਂ ਨੂੰ ਕਹਿਣੇ ਆ ਖਨੌਰੀ ਬਾਰਡਰ ਤੇ ਜਾ, ਤੁਹਾਨੂੰ ਪਤਾ ਲੱਗੇ ਕਿ ਪੰਜ ਮਿੰਟ ਦੇ ਵਿੱਚ ਐਮਐਸਪੀ ਕਿਵੇਂ ਮਿਲਦੀ ਹੈ। Jagjit Singh dalewal ਤਾਂ ਮਰਨ ਵਰਤ ਤੇ ਬੈਠੇ, ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਤੁਹਾਨੂੰ ਰੋਟੀ ਵੀ ਮਿਲੂਗੀ, ਚਾਹ ਵੀ ਮਿਲੂ, ਪਾਣੀ ਵੀ ਮਿਲੂ, ਦੁੱਧ ਵੀ ਮਿਲੂ, ਉੱਥੇ ਜਾ ਕੇ ਬੈਠੋ ਬਰੋਬਰ। ਗੱਲਾਂ ਕਰਨੀਆਂ ਸੌਖੀਆਂ ਨੇ, ਲੋਕਾਂ ਨੂੰ ਤੁਸੀਂ ਲਾਰੇ ਲਾ ਕੇ, ਲੋਕਾਂ ਨੂੰ ਧੋਖੇ ਦੇ ਵਿੱਚ ਰੱਖ ਕੇ ਤੁਸੀਂ ਜਿਹੜਾ ਇਹ ਸੱਤਾ ਦੇ ਵਿੱਚ ਆ ਗਏ, ਪਰ ਲੋਕ ਸਮਝ ਚੁੱਕੇ ਨੇ, ਲੋਕ ਤੁਹਾਨੂੰ ਜਾਣੂ ਹੋ ਗਏ ਤੁਹਾਡੀਆਂ ਗੱਲਾਂ ਤੋਂ। ਕਦੇ ਵੀ ਜੇ ਆਪਾਂ ਗੱਲ ਕਰਦੇ ਆਂ ਤਾਂ ਇਹੋ ਜਿਹੇ ਜਿਹੜੇ ਲੋਕ ਨੇ, ਇਹ ਜਿਹੇ ਕਮੇਡੀਅਨ ਨੇ, ਚਾਹੇ ਕਲਾਕਾਰ ਨੇ, ਰਾਜਨੀਤੀ ਦੇ ਵਿੱਚ ਜਿਹੜੇ ਕਲਾਕਾਰ ਵੀ ਰਾਜਨੀਤੀ ਦੇ ਵਿੱਚ ਆਉਂਦੇ ਨੇ, ਭਰਾਵੋ ਇਹਨਾਂ ਨੂੰ ਗੱਲਾਂ ਥੋੜੀਆਂ ਜਿਹੀਆਂ ਜ਼ਿਆਦਾ ਆਉਂਦੀਆਂ ਹੁੰਦੀਆਂ ਨੇ, ਕਿਉਂਕਿ ਇਹਨਾਂ ਦਾ ਕੰਮ ਆ, ਇਹਨਾਂ ਦਾ ਕਿੱਤਾ ਹੈਗਾ ਇਹ। ਪਰ ਅਸੀਂ ਇਹਨਾਂ ਇਹਨਾਂ ਦੇ ਕੱਟੜ ਭਗਤ ਬਣ ਜੰਨੇ ਆ, ਅਸੀਂ ਇਹਨਾਂ ਦੇ ਫੈਨ ਬਣ ਜੰਨੇ ਆ। ਜੇ ਫੈਨ ਬਣਨਾ Jagjit Singh dalewal ਦਾ ਬਣੋ, ਜੇ ਫੈਨ ਬਣਨਾ ਗੁਰੂ ਗੋਬਿੰਦ ਸਿੰਘ ਜੀ ਦਾ ਬਣੋ, ਜੇ ਫੈਨ ਬਣਨਾ ਛੋਟੇ ਸਾਹਿਬਜ਼ਾਦਿਆਂ ਦਾ ਬਣੋ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਜਾਂ ਕੁਰਬਾਨੀਆਂ ਦੇ ਰਹੇ ਨੇ।
ਭਰਾਵੋ, ਜਾਗਣ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਇਹ ਦੁਸ਼ਮਣ ਦੀਆਂ ਚਾਲਾਂ ਨੇ। ਤੁਸੀਂ ਦੇਖੋ, ਪਹਿਲਾਂ ਤਾਂ ਸਾਨੂੰ ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ ਸਾਡੇ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਦੇ ਵਿੱਚ ਸਾਡੇ ਲੋਕਾਂ ਦੇ ਵਿੱਚ ਫੁੱਟ ਪਾਤੀ। ਉਸ ਤੋਂ ਬਾਅਦ ਸਾਡੀਆਂ ਜਿਹੜੀਆਂ ਰਾਜਨੀਤਿਕ ਜਥੇਬੰਦੀਆਂ ਸੀ, ਇਹਨਾਂ ਦੇ ਵਿੱਚ ਫੁੱਟ ਪਾਤੀ। ਜੇ ਸਾਡੀਆਂ ਕੱਲੀਆਂ ਜਥੇਬੰਦੀਆਂ ਇਕੱਠੀਆਂ ਹੋ ਜਾਣ, ਸਿਰ ਜੁੜ ਜਾਣ ਇਹਨਾਂ ਦੇ, ਜੇ ਇਹਨਾਂ ਦੇ ਦਿਮਾਗ ਦੇ ਵਿੱਚੋਂ ਪ੍ਰਧਾਨਗੀਆਂ ਦਾ ਕੀੜਾ ਨਿਕਲ ਜੇ, ਜੇ ਇਹਨਾਂ ਦੇ ਮਨ ਦੇ ਵਿੱਚੋਂ ਹੰਕਾਰ ਦਾ ਕੀੜਾ ਨਿਕਲ ਜੇ, ਜੇ ਇਹਨਾਂ ਦੇ ਮਨ ਦੇ ਵਿੱਚੋਂ ਜਿਹੜੀ ਚੌਧਰ ਨਿਕਲ ਜੇ ਕਿ ਵੀ ਜਿਹੜਾ ਕ੍ਰੈਡਿਟ ਆ ਉਹ ਡੱਲੇਵਾਲ ਨਾ ਲੈ ਜੇ, ਜਾਂ ਇਹਦਾ ਜਿਹੜਾ ਕ੍ਰੈਡਿਟ ਹੈ ਉਹ Swarna Singh pander ਨਾ ਲੈ ਜੇ, ਜਾਂ ਜਿਹੜਾ ਇਹਦਾ ਕ੍ਰੈਡਿਟ ਹੈ ਉਹ ਕਿਤੇ sarjeet phool ਨਾ ਲੈ ਜੇ। ਭਰਾਵੋ, ਕ੍ਰੈਡਿਟ ਤਾਂ ਉਹਨਾਂ ਨੂੰ ਹੀ ਮਿਲਦੇ ਆ ਜਿਨ੍ਹਾਂ ਜਿਹੜੇ ਲੋਕ ਆਪਣੀ ਕੌਮ ਲਈ, ਆਪਣੇ ਦੇਸ਼ ਲਈ, ਆਪਣੇ ਲੋਕਾਂ ਲਈ ਜਿਹੜੇ ਕੁਰਬਾਨੀਆਂ ਦੇਣਗੇ, ਉਹਨਾਂ ਨਾਲ ਹੀ ਜਿਹੜੇ ਲੋਕ ਖੜਦੇ ਨੇ, ਉਹਨਾਂ ਨਾਲ ਹੀ ਖੜਦੇ ਰਹਿਣਗੇ, ਉਹਨਾਂ ਨੂੰ ਹੀ ਯਾਦ ਕਰਦੇ ਨੇ। ਜੇ ਅੱਜ ਅਸੀਂ ਸ਼ਹੀਦੀ ਜੋੜ ਸਭਾ ਮਨਾ ਰਹੇ ਹਾਂ ਤਾਂ ਉਹਨਾਂ ਦੀਆਂ ਕੁਰਬਾਨੀਆਂ ਕੁਰਬਾਨੀਆਂ ਕਰਕੇ ਮਨਾ ਰਹੇ ਹਾਂ ਕਿ ਉਹਨਾਂ ਨੇ ਸਾਡੀ ਕੌਮ ਖਾਤਰ, ਸਾਡੇ ਲੋਕਾਂ ਖਾਤਰ, ਸਾਡੀ ਸਿੱਖੀ ਖਾਤਰ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਨੇ, ਤਾਂ ਹੀ ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਤਾਂ ਹੀ ਅੱਜ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕ ਸਜਦਾ ਕਰਦੇ ਨੇ, ਨਤਮਸਤਕ ਹੁੰਦੇ ਨੇ ਫਤਿਹਗੜ੍ਹ ਸਾਹਿਬ ਪਹੁੰਚ ਕੇ। ਭਰਾਵੋ, ਯਾਦ ਰੱਖਿਆ ਕਰੋ, ਜੇ ਅਸੀਂ ਚੰਗੇ ਕੰਮ ਕਰਦੇ ਹਾਂ ਤਾਂ ਚੰਗੇ ਨਤੀਜੇ ਹੋਣਗੇ, ਲੋਕ ਸਾਨੂੰ ਯਾਦ ਕਰਨਗੇ। ਪਰ ਜੇ ਮਾੜੇ ਕੰਮ ਕਰਾਂਗੇ ਤਾਂ ਮਾੜੇ ਲੋਕ ਸਾਨੂੰ ਹਮੇਸ਼ਾ ਕਦੇ ਨਹੀਂ ਯਾਦ ਕਰਦੇ। ਲੋਕ ਨਾਂ ਲੈਣ ਤੋਂ ਡਰਦੇ ਨੇ। ਜੇ ਅੱਜ ਨਾਂ ਲਿਆ ਜਾਂਦਾਗਾ, ਗੰਗੂ ਦਾ ਨਾਂ ਲਿਆ ਜਾਂਦਾ ਤਾਂ ਗੰਗੂ ਪਾਪੀ ਦੇ ਨਾਂ ਨਾਲ ਲਿਆ ਜਾਂਦਾਗਾ। ਜੇ ਮੋਤੀ ਮਹਿਰੇ ਦਾ ਨਾਂ ਲਿਆ ਜਾਂਦਾ ਤਾਂ ਤੁਸੀਂ ਦੇਖੋ, ਇੱਕ ਪਾਸੇ ਮੋਤੀ ਮਹਿਰਾ, ਇੱਕ ਪਾਸੇ ਗੰਗੂ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ, ਗੰਗੂ ਬਣਨਾ ਜਾਂ ਮੋਤੀ ਮਹਿਰੇ ਵਾਂਗੂ ਜਿਵੇਂ ਉਹਨਾਂ ਨੇ ਸੇਵਾ ਕਰੀ, ਛੋਟੇ ਬੱਚਿਆਂ ਨੂੰ ਦੁੱਧ ਪਿਲਾਇਆ ਤੇ ਉਹਨਾਂ ਨੂੰ ਦੁਨੀਆ ਯਾਦ ਕਰਦੀ ਹੈ, ਅੱਜ ਉੱਥੇ ਜਾ ਕੇ ਮੱਥੇ ਰਗੜਦੀ ਹੈ, ਉਹਨਾਂ ਨੂੰ ਨਤਮਸਤਕ ਹੁੰਦੇ ਨੇ ਉੱਥੇ ਜਾ ਕੇ ਕਿ ਉਹਨਾਂ ਨੇ ਸਾਡੀ ਕੌਮ ਲਈ, ਸਾਡੇ ਗੁਰੂਆਂ ਲਈ ਜਿਹੜੀਆਂ ਕੁਰਬਾਨੀਆਂ ਕੀਤੀਆਂ ਨੇ। ਜੇ ਗੱਲ ਕਰੀਏ ਉਹਨਾਂ ਦੇ ਮੋਤੀ ਮਹਿਰੇ ਦੀ ਗੱਲ ਕਰਦੇ ਹਾਂ ਆਪਾਂ, ਮੋਤੀ ਮਹਿਰੇ ਦੁੱਧ ਪਿਆਇਆ ਸੀ ਬੱਚਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ, ਤਾਂ ਉਸ ਦਾ ਸਾਰਾ ਪਰਿਵਾਰ ਜਿਹੜਾ ਕੋਹਲੂ ਵਿੱਚ ਦੀ ਪੀੜਤਾ ਸੀ। ਸਭ ਤੋਂ ਪਹਿਲਾਂ ਉਹਦੀਆਂ ਅੱਖਾਂ ਦੇ ਸਾਹਮਣੇ ਉਹਦੇ ਬੱਚਿਆਂ ਨੂੰ ਪੀੜਿਆ ਗਿਆ, ਫਿਰ ਉਸ ਦੀ ਮਾਂ ਨੂੰ ਪੀੜਿਆ ਗਿਆ, ਫਿਰ ਉਸ ਦੇ ਘਰ ਵਾਲੀ ਨੂੰ ਪੀੜਿਆ ਗਿਆ। ਕੀ ਉਹਨਾਂ ਦੀਆਂ ਕੁਰਬਾਨੀਆਂ ਅੱਜ ਅਸੀਂ ਅੱਜ ਲੋਕ ਤਾਂ ਹੀ ਯਾਦ ਕਰਦੇ ਨੇ, ਤਾਂ ਹੀ ਜੇ ਸਾਡੇ ਛੋਟੇ ਸਾਹਿਬਜ਼ਾਦਿਆਂ ਦੇ ਜਗ੍ਹਾ ਤੇ ਜਾ ਕੇ ਨਤਮਸਤਕ ਹੁੰਨੇ ਆ ਤਾਂ ਅਸੀਂ ਮੋਤੀ ਮਹਿਰੇ ਦੀ ਜਗ੍ਹਾ ਤੇ ਵੀ ਨਤਮਸਤਕ ਹੁੰਨੇ ਆ। ਭਰਾਵੋ, ਦੂਜੇ ਪਾਸੇ ਜੇ ਗੱਲ ਕਰਦੇ ਆਂ ਟੋਡਰ ਮੱਲ, ਉਹਨਾਂ ਦੀ ਕਿੱਡੀ ਵੱਡੀ ਕੁਰਬਾਨੀ ਹੈ। ਉਹਨਾਂ ਨੇ ਸਾਡੇ ਬੱਚਿਆਂ ਲਈ ਜਿਹੜੀਆਂ ਸੰਸਕਾਰ ਲਈ ਜਿਹੜੀ ਜਗ੍ਹਾ ਲਈ ਸਭ ਤੋਂ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਕਿਹਾ ਜਾਂਦਾਗਾ, ਤੇ ਨਾ ਹੀ ਅੱਜ ਤੱਕ ਓਨੀ ਮਹਿੰਗੀ ਜਗ੍ਹਾ ਕੋਈ ਹੋਈ ਆ ਤੇ ਨਾ ਹੀ ਹੋਣੀ ਆ। ਭਰਾਵੋ, ਬਾਰ-ਬਾਰ ਅਸੀਂ ਇਹੀ ਬੇਨਤੀ ਕਰਦੇ ਆਂ ਕਿ ਜਗਜੀਤ ਸਿੰਘ ਜੀ ਡੱਲੇਵਾਲ ਅੱਜ ਉਹ ਕੋਈ ਆਪਣੀ ਖਾਤਰ ਨਹੀਂ ਬੈਠਾ, ਸਾਡੀ ਕਿਸਾਨੀ ਖਾਤਰ ਬੈਠਾ, ਸਾਡੀਆਂ ਜ਼ਮੀਨਾਂ ਖਾਤਰ ਬੈਠਾ, ਸਾਡੇ ਲੋਕਾਂ ਖਾਤਰ ਬੈਠਾਗਾ। ਭਰਾਵੋ, ਸਾਨੂੰ ਵੱਧ ਤੋਂ ਵੱਧ ਉਹਦਾ ਸਾਥ ਦੇਣਾ ਚਾਹੀਦਾ ਹੈ। ਸਾਨੂੰ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਉਹਨਾਂ ਦਾ, ਕਿਉਂਕਿ ਉਹਨਾਂ ਦੀ ਖੁਰਾਕ ਅਸੀਂ ਆ। ਜੇ ਅਸੀਂ ਉੱਥੇ ਵੱਧ ਤੋਂ ਵੱਧ ਪਹੁੰਚਾਂਗੇ ਤਾਂ ਹੀ ਜਿਹੜੇ ਉਹਨਾਂ ਨੂੰ ਹੌਸਲਾ ਮਿਲੂਗਾ ਤੇ ਉਹਨਾਂ ਨੂੰ ਐਨਰਜੀ ਮਿਲੂਗੀ। ਆਪਾਂ ਇੱਕ ਅਕਸਰ ਹੀ ਸੁਣਦੇ ਆਏ ਆ ਕਿ ਕੂੰਜਾਂ ਹੁੰਦੀਆਂ ਜਿਹੜੀਆਂ ਕੂੰਜਾਂ ਉਹਨਾਂ ਦੇ ਬੱਚੇ ਛੱਡ ਕੇ ਉਹ ਆ ਜਾਂਦੀਆਂ ਨੇ, ਉਹਨਾਂ ਨੂੰ ਖੁਰਾਕ ਕੌਣ ਦਿੰਦਾ? ਜੇ ਅੱਜ ਜਗਜੀਤ ਸਿੰਘ ਜੀ ਡੱਲੇਵਾਲ ਤੇਤੀ ਦਿਨਾਂ ਤੋਂ ਜੇ ਮਰਨ ਵਰਤ ਤੇ ਬੈਠੇ ਨੇ, ਜੇ ਉਹ ਜੀਵਤ ਨੇ ਅੱਜ, ਤਾਂ ਕਿਉਂ ਜੀਵਤ ਨੇ, ਇਹ ਵੀ ਇੱਕ ਸੋਚਣ ਵਾਲੀ ਗੱਲ ਹੈ। ਪਰਮਾਤਮਾ ਹਾਜ਼ਰ ਨਾਜ਼ਰ, ਕਿਉਂਕਿ ਉਹਨਾਂ ਦੇ ਮੂੰਹ ਦੇ ਵਿੱਚੋਂ ਹਰ ਵਕਤ ਵਾਹਿਗੁਰੂ ਵਾਹਿਗੁਰੂ ਸ਼ਬਦ ਜਪਦੇ ਨੇ ਉਹ। ਉਹ ਇੱਕ ਸੱਚੇ ਸਿੱਖ ਨੇ ਜਿਹੜੇ ਆਪਣੇ ਕੌਮ ਲਈ ਜਾਂ ਆਪਣੇ ਕਿਸਾਨਾਂ ਲਈ ਜਿਹੜੇ ਆਪਣੇ ਕੁਰਬਾਨੀ ਦੇ ਰਹੇ ਨੇ ਕਿ ਮੈਂ ਫੇਰ ਮਰਨ ਵਰਤ ਖੋਲੂੰਗਾ ਜੇ ਮੇਰੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਜਾਣਗੀਆਂ। ਭਰਾਵੋ, ਉਹਨਾਂ ਨੂੰ ਪਰਮਾਤਮਾ ਹੀ ਅੰਦਰੋਂ ਐਨਰਜੀ ਦੇ ਰਿਹਾ ਹੈਗਾ, ਪਰਮਾਤਮਾ ਹੀ ਉਹਨਾਂ ਨੂੰ ਜੀਵਤ ਰੱਖ ਰਿਹਾ ਹੈਗਾ, ਕਿਉਂਕਿ ਪਰਮਾਤਮਾ ਹੀ ਆ ਜਿਹੜਾ, ਪਰਮਾਤਮਾ ਦੇ ਨਾਲ ਹੀ ਅਸੀਂ ਜੇ ਅੱਜ ਜੋ ਵੀ ਅਸੀਂ ਤੁਰੇ ਫਿਰਦੇ ਹਾਂ, ਕਦੋਂ ਵੀ ਕਿਸੇ ਦਾ ਕੋਈ ਪਤਾ ਨਹੀਂ, ਕਿਸੇ ਵੇਲੇ ਕੁਝ ਵੀ ਹੋ ਸਕਦਾਗਾ। ਪਰਮਾਤਮਾ ਦਾ ਜਦੋਂ ਬੁਲਾਵਾ ਆਉਂਦਾ ਤਾਂ ਇੱਕ ਮਿੰਟ ਦੇ ਵਿੱਚ ਬੇਸ਼ੱਕ ਅਸੀਂ ਸੀਸਿਆਂ ਦੇ ਮਹਿਲ ਦੇ ਵਿੱਚ ਵੜ ਜਾਈਏ ਤਾਂ ਫੇਰ ਵੀ ਮੌਤ ਲੈ ਜਾਂਦੀ ਹੈ। ਭਰਾਵੋ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਅੱਜ ਅਸੀਂ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰੀਏ। ਤੀਹ ਤਰੀਕ ਨੂੰ ਜਿਹੜਾ ਪੰਜਾਬ ਬੰਦ, ਭਾਰਤ ਬੰਦ ਦਾ ਸੱਦਾ ਗਾ, ਉਹ ਤੇ ਵੀ ਫੁੱਲ ਚੜਾਈਏ। ਜਿਹੜੇ ਵੀਰ ਜਾ ਸਕਦੇ ਆ ਉੱਥੇ, ਉੱਥੇ ਵੀ ਵੱਧ ਤੋਂ ਵੱਧ ਪਹੁੰਚੋ, ਟਰੈਕਟਰ ਟਰਾਲੀਆਂ ਲੈ ਕੇ ਪਹੁੰਚੋ, ਕਿਉਂਕਿ ਸਾਢੇ ਬਾਰਾਂ ਹਜ਼ਾਰ ਦੇ ਕਰੀਬ ਜਿਹੜਾ ਪਿੰਡ ਹੈਗਾ ਆਪਣਾ, ਜੇ ਇੱਕ ਟਰਾਲੀ ਇੱਕ ਪਿੰਡ ਦੇ ਵਿੱਚੋਂ ਹੁੰਦੀ ਹੈ, ਵੀਹ ਤੋਂ ਤੀਹ ਬੰਦੇ ਇੱਕ ਪਿੰਡ ਚੋਂ ਹੁੰਦੇ ਆ, ਤਾਂ ਤੁਸੀਂ ਹਿਸਾਬ ਲਾ ਲਿਓ ਕੈਲਕੂਲੇਸ਼ਨ ਕਰਕੇ, ਤੇ ਉੱਥੇ ਸਰਕਾਰਾਂ ਦੇ ਨੱਕ ਦੇ ਵਿੱਚ ਦਮ ਆ ਜਾਊਗਾ। ਜਿਹੜੇ ਨਹੀਂ ਜਾਂਦੇ, ਨਹੀਂ ਜਾਂਦੇ, ਨਾ ਜਾਣ ਦਿਓ।
ਕਿਉਂਕਿ ਲੋਕ ਲਾਹਨਤਾਂ ਪਾ ਰਹੇ ਨੇ ਉਹਨਾਂ ਨੂੰ ਜਿਹੜੇ ਨਹੀਂ ਜਾ ਰਹੇ। ਕਿਹੜੇ ਮੂੰਹ ਨਾਲ ਉਹ ਤੁਹਾਡੇ ਕੋਲੇ ਫੰਡ ਲੈਣ ਆਉਣਗੇ? ਕਿਹੜੇ ਮੂੰਹ ਨਾਲ ਉਹ ਤੁਹਾਡੀਆਂ ਪਰਚੀਆਂ ਕੱਟਣ ਆਉਣਗੇ? ਕਿਹੜੇ ਮੂੰਹ ਨਾਲ ਉਹ ਤੁਹਾਨੂੰ ਕਹਿਣਗੇ ਕਿ ਸਾਡੇ ਨਾਲ ਚੱਲੋ? ਕਿਉਂਕਿ ਇਹ ਮੁੱਦਾ ਇਕੱਲਾ ਕੋਈ Jagjit Singh dalewal ਦਾ ਨਹੀਂ, ਕਿਉਂਕਿ ਇਹ ਸਾਡਾ ਸਭ ਦਾ ਮੁੱਦਾ ਗਾ, ਸਾਡੇ ਸਾਰੇ ਭਰਾਵਾਂ ਦਾ ਮੁੱਦਾ ਗਾ, ਸਾਡੇ ਸਾਰੀ ਕਿਸਾਨੀ ਦਾ ਮੁੱਦਾ ਗਾ। ਪਰ ਸਾਡਾ ਵੀ ਫਰਜ਼ ਬਣਦਾ ਹੁਣ ਅਸੀਂ ਘਰਾਂ ਚੋਂ ਨਿਕਲੀਏ, ਘਰਾਂ ਚੋਂ ਨਿਕਲ ਕੇ ਅਸੀਂ ਸਾਥ ਦਈਏ ਕਿਸਾਨੀ ਦਾ। ਜਿੰਨਾ ਵੀ ਤੁਸੀਂ ਪਿੰਡਾਂ ਦੇ ਵਿੱਚੋਂ ਕੋਈ ਰਾਸ਼ਨ ਇਕੱਠਾ ਕਰਨਾਗਾ, ਉੱਥੇ ਸੰਪਰਕ ਕਰਕੇ ਜਿਹੜੀ ਚੀਜ਼ ਦੀ ਲੋੜ ਆ ਉੱਥੇ ਉੱਥੇ ਤੁਸੀਂ ਸੰਪਰਕ ਕਰ ਸਕਦੇ ਹੋ। ਉੱਥੇ ਜਿਹੜੇ ਆਗੂ ਸਾਹਿਬਾਨ ਕੋਈ ਨੇੜੇ ਆਪਣੇ ਪਿੰਡ ਦੇ ਗਏ ਹੁੰਦੇ ਆ ਜਾਂ ਕੋਈ ਨੇੜੇ ਦਾ ਕੋਈ ਆਗੂ ਗਿਆ ਹੁੰਦਾ, ਜਿਹੜੇ ਵੀਰ ਕੋਈ ਉੱਥੇ ਲਿਜਾਣਾ ਚਾਹੁੰਦੇ ਆ ਕੋਈ ਚੀਜ਼, ਕੋਈ ਲੱਕੜਾਂ, ਕੋਈ ਬਾਲਣ ਜਾਂ ਕੋਈ ਖਾਣ ਪੀਣ ਦਾ ਸਮਾਨ, ਜੇ ਕੋਈ ਉੱਥੇ ਲੋੜ ਸਮੇਂ ਮੁਤਾਬਕ ਸਮੇਂ ਮੁਤਾਬਕ ਜਿਹੜੀ ਵੀ ਚੀਜ਼ ਦੀ ਕੋਈ ਉੱਥੇ ਲੋੜ ਪੈਂਦੀ ਹੈ, ਫੋਨ ਕਰਕੇ ਉਹੋ ਜਿਹੀ ਚੀਜ਼ ਤੁਸੀਂ ਉੱਥੇ ਲੈ ਕੇ ਜਾਓ। ਇਸ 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 ਚੀਜ਼ ਨਾਲ ਪਿੰਡ ਦਾ ਨਾਂ ਨਿਕਲਦਾ ਗਾ, ਪਰਿਵਾਰਾਂ ਦਾ ਨਾਂ ਨਿਕਲਦਾ। ਜੇ ਆਪਾਂ ਗੱਲ ਕਰਦੇ ਨਾ ਖਾਨਦਾਨੀਆਂ ਦੀ, ਅਗਲਾ ਕਹਿੰਦਾ ਖਾਨਦਾਨੀ ਆ, ਫਲਾਨਾ ਪਰਿਵਾਰ ਖਾਨਦਾਨੀ ਹੈ। ਇਹ ਚੀਜ਼ਾਂ ਤੋਂ ਪਤਾ ਲੱਗਦਾ ਕਿ ਕਿ ਯਾਰ ਫਲਾਨਾ ਪਰਿਵਾਰ ਖਾਨਦਾਨੀ ਹੈ, ਫਲਾਨੇ ਟਾਈਮ ਇਹਦੇ ਦਾਦੇ ਨੇ, ਇਹਦੇ ਪੜਦਾਦੇ ਨੇ ਆਹ ਫਲਾਨਾ ਮਸਲਾ ਹੱਲ ਕਰਿਆ ਸੀ, ਜਾਂ ਫਲਾਨੇ ਮਸਲੇ 'ਚ ਜਾਂ ਫਲਾਨੇ ਸੰਘਰਸ਼ ਦੇ ਵਿੱਚ ਜੇਲ੍ਹ ਕੱਟੀ ਸੀ, ਜਾਂ ਕੋਈ ਫਲਾਨੇ ਸੰਘਰਸ਼ ਦੇ ਵਿੱਚ ਮੂਹਰੇ ਹੋ ਕੇ ਲੜਦਾ ਸੀ। ਇਹੀ ਚੀਜ਼ਾਂ ਖਾਨਦਾਨੀ ਹੁੰਦੀਆਂ ਨੇ। ਨਹੀਂ ਦੋਗਲੇ ਤਾਂ ਬਾਈ ਜਦੋਂ ਮਰਜ਼ੀ ਬਣ ਜਾਓ, ਦੋਗਲੇ ਤਾਂ ਲੋਕ ਤਾਂ ਦੋਗਲੇ ਬਣਨਾ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ, ਦੋਗਲੇ ਤਾਂ ਮਿੰਟ 'ਚ ਬਣ ਜਾਂਦੇ ਆ ਲੋਕ, ਬਕਾਊ ਵੀ ਮਿੰਟ 'ਚ ਹੋ ਜਾਂਦੇ। ਅੱਜ ਕੱਲ੍ਹ ਬਕਾਊ ਬਹੁਤ ਆ ਸਿਸਟਮ, ਕਿਉਂਕਿ ਜਿਹੜੇ ਪਹਿਲਾਂ ਵਾਲੇ ਧਰਨੇ ਵਾਲੇ ਧਰਨੇ ਵਾਲੇ ਸੀ ਉਹਨਾਂ ਤੇ ਵੀ ਇਲਜ਼ਾਮ ਲੱਗੀ ਜਾਂਦੇ ਆ ਕਿ ਤਿੰਨ ਹਜ਼ਾਰ ਕਰੋੜ ਦੇ ਵਿੱਚ ਜਿਹੜਾ ਦਿੱਲੀ ਧਰਨਾ ਵਿਕਿਆ ਗਿਆ ਪਹਿਲਾਂ। ਪਰ ਇੱਜ਼ਤ ਨਾਲ ਮਰਨਾ, ਇੱਜ਼ਤ ਦੇ ਨਾਲ ਰਹਿਣਾ, ਧੌਣ ਉੱਚੀ ਕਰਕੇ ਤੁਰਨਾ ਪਿੰਡ ਦੇ ਵਿੱਚ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨੀਆਂ, ਇਹ ਅਣਖੀਆਂ ਦਾ ਕੰਮ ਹੁੰਦਾ, ਇਹ ਯੋਧਿਆਂ ਦਾ ਕੰਮ ਹੁੰਦਾ, ਇਹ ਸੂਰਵੀਰਾਂ ਦਾ ਕੰਮ ਹੁੰਦਾ ਗਾ। ਨੀਵੀਂ ਪਾ ਕੇ ਤਾਂ ਕਹਿੰਦੇ ਹੁੰਦੇ ਆ ਸਭ ਦਾ ਹੀ ਸਰ ਜਾਂਦਾ, ਪਰ ਅਸੀਂ ਪੰਜਾਬੀਆਂ ਦੀ ਉਹ ਕੌਮ ਹੈ ਜਿਹਨੇ ਦੁਨੀਆ ਦੇ ਨਕਸ਼ੇ ਤੇ ਸਾਨੂੰ ਜਾਣਦੀ ਹੈ, ਸਾਨੂੰ ਪਹਿਚਾਣਦੀ ਹੈ, ਕਿਉਂਕਿ ਸਾਡੇ ਗੁਰੂਆਂ ਨੇ ਸਾਨੂੰ ਦਸਤਾਰ ਦਿੱਤੀ ਹੈ। ਅੱਜ ਖਾਲਸੇ ਦਾ ਝੰਡਾ ਪੂਰੀ ਦੁਨੀਆ ਦੇ ਵਿੱਚ ਹਰੇਕ ਮੁਲਕ ਦੇ ਵਿੱਚ ਝੂਲਦਾ ਗਾ। ਨਹੀਂ ਤਾਂ ਜੇ ਦੇਸ਼ਾਂ ਦੀ ਗੱਲ ਕਰੀਏ ਤਾਂ ਦੂਜੇ ਦੇਸ਼ ਦਾ ਦੂਜੇ ਦੇਸ਼ ਦੇ ਵਿੱਚ ਝੰਡਾ ਨਹੀਂ ਲਹਿਰਾ ਸਕਦੇ। ਜੇ ਆਪਾਂ ਗੱਲ ਕਰੀਏ ਵੀ ਆਪਣੇ ਦੇਸ਼ ਦੇ ਵਿੱਚ ਆਪਾਂ ਪਾਕਿਸਤਾਨ ਦਾ ਝੰਡਾ ਲਹਿਰਾ ਲਾਂਗੇ, ਨਹੀਂ ਲਹਿਰਾ ਸਕਦੇ, ਜਾਂ ਕੋਈ ਹੋਰ ਕੰਟਰੀ ਦਾ ਲਹਿਰਾ ਲਾਂਗੇ।
ਭਰਾਵੋ, ਇੱਕੋ ਇੱਕ ਝੰਡਾ ਗਾ, ਖਾਲਸੇ ਦਾ ਨਿਸ਼ਾਨ, ਨਿਸ਼ਾਨ ਸਾਹਿਬ ਝੂਲਦੇ ਨੇ ਹਰੇਕ ਦੁਨੀਆ ਦੇ ਹਰੇਕ ਮੁਲਕ ਦੇ ਵਿੱਚ, ਹਰੇਕ ਸਟੇਟ ਦੇ ਵਿੱਚ, ਹਰੇਕ ਕੰਟਰੀ ਦੇ ਵਿੱਚ, ਸਾਰੇ ਕਿਤੇ ਜਿਹੜੇ ਖਾਲਸੇ ਦਾ ਨਿਸ਼ਾਨ ਝੂਲ ਰਿਹਾ ਹੈਗਾ। ਇਹ ਕੋਈ ਛੋਟੀ ਗੱਲ ਨਹੀਂ ਹੈਗੀ। ਅੱਜ ਖਾਲਸਾ ਹੀ ਜਿਹੜਾ ਸਾਡਾ ਜਗਜੀਤ ਸਿੰਘ ਜੀ ਡੱਲੇਵਾਲ, ਜੋ ਕਿ ਗੁਰਸਿੱਖ ਨੇ, ਉਹ ਅੱਜ ਮਰਨ ਵਰਤ ਤੇ ਬੈਠੇ ਨੇ, ਤੇਤੀਵੇਂ ਦਿਨ ਚ ਦਿਨ ਦੇ ਵਿੱਚ ਨੇ, ਤੇ ਸਾਨੂੰ ਉਹਨਾਂ ਦੀ ਮੌਤ ਨਾ ਅਸੀਂ ਉਹਨਾਂ ਦੀ ਉਡੀਕੀਏ। ਅਸੀਂ ਲੀਡਰਾਂ ਨੂੰ ਵੀ ਬਾਰ-ਬਾਰ ਇਹੀ ਅਪੀਲ ਕਰਦੇ ਹਾਂ ਕਿ ਸਮਝ ਜਾਓ, ਹਜੇ ਵੀ ਅਕਲ ਨੂੰ ਹੱਥ ਮਾਰੋ, ਇੱਕ ਸਰਬ ਸਾਂਝੀ ਤੁਸੀਂ ਮੀਟਿੰਗ ਬੁਲਾ ਕੇ, ਸਾਰੀਆਂ ਪਾਰਟੀਆਂ ਸਰਬ ਸਾਂਝੀ ਮੀਟਿੰਗ ਬੁਲਾ ਕੇ, ਕਿਉਂਕਿ ਪੰਜਾਬ ਦੇ ਹਿੱਤਾਂ ਦੀ ਗੱਲ ਹੈ, ਪੰਜਾਬ ਦੇ ਲੋਕਾਂ ਦੀ ਗੱਲ ਹੈ, ਪੰਜਾਬ ਦੇ ਜ਼ਮੀਨਾਂ ਦੀ ਗੱਲ ਹੈ। ਤੁਸੀਂ ਸਰਬ ਸਾਂਝੀ ਮੀਟਿੰਗ ਬੁਲਾ ਕੇ ਇੱਕ ਫੈਸਲਾ ਲਓ, ਦਿੱਲੀ ਵੱਲ ਚਾਲੇ ਪਾਓ ਪਹਿਲਾਂ ਮੁੱਖ ਮੰਤਰੀ ਸਾਹਿਬ ਨਾਲ, ਕਿਉਂਕਿ ਇਹਦੇ ਵਿੱਚ ਦੇਰੀ ਦਾ ਟਾਈਮ ਨਹੀਂ ਵੀ ਅੱਜ ਮੀਟਿੰਗ ਕਰ ਲਈ ਜਾਂ ਦੋ ਚਾਰ ਦਿਨਾਂ ਨੂੰ ਮੀਟਿੰਗ ਕਰਦੇ ਆ, ਕਿਉਂਕਿ ਸਮਾਂ ਸੀਮਤ ਹੈ। ਇੱਕ ਇੱਕ ਪਲ Jagjit Singh dalewal ਜਿਹੜੇ ਕਿ ਸਾਡੇ ਲਈ ਕੁਰਬਾਨੀ, ਮਤਲਬ ਕਿ ਮੌਤ ਕਰੀਬ ਆ ਰਹੀ ਹੈ, ਇੱਕ ਇੱਕ ਸਕਿੰਟ ਮੌਤ ਉਹਨਾਂ ਦੇ ਕਰੀਬ ਆ ਰਹੀ ਹੈ। ਪਰ ਸਾਨੂੰ ਵੀ ਬਿਨਾਂ ਦੇਰੀ ਤੋਂ, ਜਿਵੇਂ ਐਮਰਜੈਂਸੀ ਕਹਿੰਦੇ ਨੇ, ਐਮਰਜੈਂਸੀ ਮੀਟਿੰਗ ਬੁਲਾਓ, ਸਰਬ ਸਾਂਝੀ ਮੀਟਿੰਗ, ਉਹਦੇ ਵਿੱਚ ਫੈਸਲਾ ਲਓ ਕਿ ਕਿਸਾਨੀ ਸਾਨੂੰ ਸਭ ਤੋਂ ਪਿਆਰੀ ਹੈ, ਪਾਰਟੀਆਂ ਬਾਅਦ ਦੇ ਵਿੱਚ ਨੇ। ਸਾਨੂੰ ਫੈਸਲਾ ਲੈ ਕੇ ਦਿੱਲੀ ਦੀ ਹਕੂਮਤ ਨਾਲ, ਦਿੱਲੀ ਦੀ ਸਰਕਾਰ ਦੇ ਨਾਲ ਮੱਥਾ ਲਾਉਣਾ ਚਾਹੀਦਾ ਹੈ। ਸਾਨੂੰ ਦਿੱਲੀ ਦੀ ਸਰਕਾਰ ਦੇ ਨਾਲ ਗੱਲਬਾਤ ਕਰ, ਜੇ ਗੱਲਬਾਤ ਨਾਲ ਪਹਿਲਾਂ ਗੱਲਬਾਤ ਦਾ ਸਿਲਸਿਲਾ ਚਲਾਓ, ਜੇ ਗੱਲਬਾਤ ਹੁੰਦੀ ਹੈ, ਕੋਈ ਮਸਲਾ ਹੱਲ ਨਿਕਲਦਾ ਤਾਂ ਠੀਕ ਹੈ, ਨਹੀਂ ਤੁਸੀਂ ਅਹੁਦੇਦਾਰ ਹੋ, ਕੀ ਤੁਸੀਂ ਲੋਕਾਂ ਦੇ ਕਿਸਾਨਾਂ ਲਈ ਜੇ ਸਾਰੇ ਦੇ ਸਾਰੇ, ਮੈਂ ਕਹੂੰਗਾ ਵੀ ਜੇ ਕਿਤੇ ਅਸਤੀਫੇ ਦੇ ਦੇਣ ਜਾਂ ਕੋਈ ਇੱਕ ਬਹੁਤ ਵੱਡਾ ਮੈਸੇਜ ਆਊਗਾ ਦੁਨੀਆ ਦੇ ਕਿ ਕਿ ਪੰਜਾਬ ਨੇ ਇੱਕ ਸਭ ਤੋਂ ਵੱਡਾ ਕਦਮ ਚੁੱਕਿਆ ਸੀ, ਇਤਿਹਾਸ ਦੇ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ ਕਿ ਕਿਸਾਨੀ ਲਈ ਸਾਡੇ ਪੰਜਾਬ ਦੇ ਲੀਡਰਾਂ ਨੇ ਅਸਤੀਫੇ ਦਿੱਤੇ ਸੀ। ਪਰ ਨਹੀਂ ਦੋਸਤੋ, ਇਹ ਜਿਹੜੇ ਲੀਡਰ ਨੇ ਇਹ ਨਹੀਂ ਇਹ ਕਰਦੇ, ਇਹ ਕੁਝ ਨਹੀਂ ਕਰ ਸਕਦੇ, ਇਹ ਨਹੀਂ ਕਰ ਸਕਦੇ ਇਹ ਕੁਝ, ਕਿਉਂਕਿ ਇਹਨਾਂ ਦੇ ਵਿੱਚ ਇੰਨੀ ਜੁਰਤ ਨਹੀਂ ਹੈਗੀ ਕਿ ਇਹ ਗਾਹਾਂ ਸੈਂਟਰ ਦੀ ਸੈਂਟਰ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਜਾਂ ਮੰਤਰੀ ਨੇ ਜਾਂ ਸਾਡੇ ਪ੍ਰਧਾਨ ਮੰਤਰੀ ਨੇ, ਉਹਨਾਂ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਲੈਣ। ਨਹੀਂ ਹੈਗੀ ਇਹਨਾਂ ਦੇ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ ਜੁਰਤ ਨਹੀਂ ਹੈਗੀ ਇਹਨਾਂ ਦੇ ਵਿੱਚ। ਭਰਾਵੋ, ਸਾਨੂੰ ਆਪਣੇ ਆਪ ਹੀ ਜਾਗਣਾ ਪੈਣਾ, ਸਾਨੂੰ ਆਪ ਹੀ ਜਿਹੜੀ ਲੜਾਈ ਆ ਇਹ ਅੱਗੇ ਹੋ ਕੇ ਲੜਨੀ ਪੈਣੀ ਹੈ। ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ। ਜੇ ਕਿਸੇ ਨੂੰ ਕੋਈ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦਾ ਹੈ।
ਤੇ ਭਰਾਵੋ, ਦੁਬਾਰਾ ਫੇਰ ਜਾਂਦੇ ਜਾਂਦੇ ਅਪੀਲ ਕਰਨੀ ਆ ਕਿ ਖਨੌਰੀ ਬਾਰਡਰ, ਸੰਭੂ ਬਾਰਡਰ, ਜਿਹੜੇ ਨੂੰ ਜਿਹੜਾ ਨੇੜੇ ਪੈਂਦਾ ਹੈ ਜਾਂ ਜਿਹੜੇ ਨੂੰ ਜਿਹੜਾ ਜਿਹੜੇ ਪਾਸਿਓਂ ਜਥੇ ਜਾ ਰਹੇ ਨੇ, ਵੀ ਉੱਥੇ ਆਪਣੇ ਜਾਣ ਪਛਾਣ ਵਾਲੇ ਨੇ, ਉੱਥੇ ਜ਼ਰੂਰ ਪਹੁੰਚੋ ਤੁਸੀਂ, ਕਿਉਂਕਿ ਪਿੰਡਾਂ ਦੇ ਵਿੱਚੋਂ ਗੁਰਦੁਆਰਿਆਂ ਦੇ ਵਿੱਚ ਵੱਧ ਤੋਂ ਵੱਧ ਹੋ ਕੇ ਰਹੋ। ਜੇ ਕੋਈ ਖੁਸ਼ੀ ਗਮੀ ਦੇ ਪ੍ਰੋਗਰਾਮ ਨੇ ਕਿਸੇ ਗੁਰੂ ਘਰਾਂ 'ਚ ਜਾਂ ਊਂ ਸਾਂਝੇ ਪ੍ਰੋਗਰਾਮ ਹੁੰਦੇ ਨੇ, ਉੱਥੇ ਵੀ ਤੁਸੀਂ ਜਦੋਂ ਕੋਈ ਪ੍ਰੋਗਰਾਮ ਹੁੰਦਾ ਜਾਂ ਕੋਈ ਪਾਠੀ ਸਿੰਘ ਹੁੰਦੇ ਆ, ਉਹਨਾਂ ਨੂੰ ਕਿਹਾ ਕਰੋ ਕਿ ਨਾਲ ਇਸ ਚੀਜ਼ ਦੀ ਅਰਦਾਸ ਵੀ ਕਰੋ ਕਿ Jagjit Singh dalewal ਦੀ ਜਿਹੜੀ ਚੜ੍ਹਦੀ ਕਲਾ ਰੱਖੇ ਪ੍ਰਮਾਤਮਾ, ਤੇ ਉੱਥੇ ਪਹੁੰਚਣ ਦੀ ਵੀ ਅਪੀਲ ਕਰਿਆ ਕਰੋ ਕਿ ਉੱਥੇ ਵੱਧ ਤੋਂ ਵੱਧ ਪਹੁੰਚੋ ਤੇ ਸਾਥ ਦਿਓ। ਅਸੀਂ ਖਿਮਾ ਦੇ ਜਾਚਕ ਹਾਂ ਭਰਾਵੋ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।